ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਨਗਰ ਨੂੰ, ਸਰਬੱਤ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੇ ਬਹੁਤ ਬਹੁਤ ਵਧਾਈਆਂ। ਸੋ ਇਹ ਸੀ ਭਾਈ ਸਾਹਿਬ ਭਾਈ ਸੁਲੱਖਣ ਸਿੰਘ ਜੀ ਰਿਆੜ। ਸੋ ਮੈਂ ਮੈਂ ਬੇਨਤੀ ਕਰਾਂ, ਜੋ ਬੁਲਾਰਾ ਹੁੰਦਾ ਹੈ ਨਾ, ਉਹਦੀ ਗੱਲ ਦਾ ਅਸਰ ਤਾਂ ਹੀ ਹੁੰਦਾ ਹੈ ਜੇ ਉਹਦੇ ਹਿਰਦੇ ਦੇ ਵਿੱਚ ਬੰਦਗੀ ਦੀ ਦਾਤ ਟਿਕੀ ਹੋਵੇ। ਇੱਕ ਵਾਰ ਅਸੀਂ ਸ੍ਰੀ ਦਰਬਾਰ ਸਾਹਿਬ ਮੰਜੀ ਸਾਹਿਬ ਵਿਖੇ ਦੀਵਾਨ ਹਾਲ ਵਿੱਚ ਬੈਠੇ ਸੁਣ ਰਹੇ ਸੀ। ਸੋ ਇੱਕ ਕਵੀਸ਼ਰ ਬੇਨਤੀ ਕਰ ਰਹੇ ਸੀ ਕਿ ਉਹਨਾਂ ਦਾ ਪੋਤਰਾ ਜਿਹੜਾ ਹੈ ਨਾ, ਉਹ ਗੁਰਸਿੱਖੀ ਜੀਵਨ ਛੱਡ ਚੁੱਕਾ ਸੀਗਾ। ਉਸਨੇ ਦਾੜ੍ਹੀ ਕੇਸ ਕਤਲ ਕਰਵਾਏ ਸੀਗੇ ਤੇ ਉਹਨਾਂ ਆਪਣੇ ਪੋਤਰੇ ਨੂੰ ਆਖਿਆ ਵੀ ਅਸੀਂ ਤੈਨੂੰ ਪੰਜਾਹ ਹਜ਼ਾਰ ਰੁਪਈਆ ਦੇਵਾਂਗੇ ਜੇ ਤੂੰ ਕੇਸ ਰੱਖੇਂਗਾ। ਸੋ ਵੇਖੋ, ਜਿਹੜਾ ਕਵੀਸ਼ਰ ਹੁੰਦਾ ਜੇ ਉਹਨੂੰ ਪੰਜਾਹ ਹਜ਼ਾਰ ਰੁਪਈਆ ਦੇ ਕੇ ਸਿੱਖੀ ਰਖਾਉਣੀ ਪੈਣ ਡਈ ਆਪਣੇ ਬੱਚਿਆਂ ਦੀ, ਹਿਸਾਬ ਨਾਲ ਪ੍ਰਚਾਰ ਕੀ ਹੋਵੇ। ਸੋ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਹੁੰਦਾ ਨਾ, ਉਹਦੇ ਬੋਲਾਂ ਦੇ ਨਾਲ ਹੀ ਜਿਹੜਾ ਅਗਲੇ ਤੇ ਅਸਰ ਫੇਰ ਹੀ ਹੁੰਦਾ ਹੈ। ਸੋ ਇਹਨਾਂ ਨੇ ਜਰਮਨਜੀਤ ਸਿੰਘ ਨੂੰ ਬੇਨਤੀ ਕੀਤੀ ਸੀ, ਅਸੀਂ ਬਟਾਲੇ ਇਹਨਾਂ ਨੂੰ ਪ੍ਰੋਗਰਾਮ ਬੁੱਕ ਕਰਨ ਗਏ ਸੀ। ਸੋ ਇਹਨਾਂ ਦੇ ਬੋਲਾਂ ਦਾ ਅਸਰ ਹੋਇਆ ਜਰਮਨਜੀਤ ਸਿੰਘ ਤੇ, ਤੇ ਉਹਨੇ ਜਿਹੜਾ ਆਪਣਾ ਕੇਸ ਰੱਖੇ ਨੇ। ਸੋ ਵਾਹਿਗੁਰੂ ਕਿਰਪਾ ਕਰਨ, ਉਹਨੂੰ ਅੰਮ੍ਰਿਤ ਦੀ ਦਾਤ ਵੀ ਬਖਸ਼ਿਸ਼ ਕਰਨ। ਸੋ ਇਸੇ ਤਰ੍ਹਾਂ ਹੀ ਨੌਜਵਾਨ ਵੀਰ ਜਿਹੜੇ ਇਸ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਨੇ, ਸੋ ਉਹਨਾਂ ਵੱਲੋਂ ਬਾਬਾ ਲਖਵਿੰਦਰ ਸਿੰਘ ਜੀ ਪੁੱਤਰ ਸਰਦਾਰ ਸੰਦੂਕ ਸਿੰਘ ਬਾਬਾ ਜੀ ਜੋ ਇੱਥੇ ਗ੍ਰੰਥੀ ਸਾਹਿਬ ਦੀ ਡਿਊਟੀ ਕਰਦੇ ਨੇ, ਉਹਨਾਂ ਨੂੰ ਪੰਦਰਾਂ ਵੀਹ ਸਾਲ ਹੋ ਗਏ ਇਸ ਗੁਰਦੁਆਰਾ ਸਾਹਿਬ ਡਿਊਟੀ ਕਰਦੇ, ਉਹਨਾਂ ਮੈਨੂੰ ਦੱਸਿਆ। ਸੋ ਬੜੇ ਹੀ ਤਨ ਮਨ ਦੇ ਨਾਲ, ਧਨ ਦੇ ਨਾਲ ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾਈ ਹੈ। ਸੋ ਨੌਜਵਾਨ ਵੀਰਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਇਸ ਗੁਰਦੁਆਰਾ ਸਾਹਿਬ ਵਿਖੇ ਕੋਈ ਮਾਇਆ ਦਾ ਕੋਈ ਏਡਾ ਖਾਸ ਪ੍ਰਬੰਧ ਨਹੀਂ ਸੀਗਾ, ਫਿਰ ਵੀ ਉਹਨਾਂ ਨੇ ਸੇਵਾ ਨਹੀਂ ਛੱਡੀ। ਚਲੋ ਜਿੰਨਾ ਸੰਗਤ ਕੋਲੋਂ ਸਰਦਾ ਬਣਦਾ ਰਿਹਾ, ਉਹਨਾਂ ਨੇ ਆਪਣੇ ਤਨਦੇਹੀ ਦੇ ਨਾਲ ਸੇਵਾ ਨਿਭਾਈ ਤੇ ਬਾਬਾ ਜੀ ਨੇ ਵੀ ਉਹਨਾਂ ਦੇ ਆਖੇ ਲੱਗ ਕੇ ਉਹਨਾਂ ਦਾ ਸਤਿਕਾਰ ਕਰਦਿਆਂ ਹੋਇਆ ਇੱਥੇ ਸੇਵਾ ਕੀਤੀ। ਸੋ ਜਦੋਂ ਇਹ ਬਿਲਡਿੰਗ ਬਣੀ ਹੈ, ਉਦੋਂ ਅਸੀਂ ਇੱਥੇ ਹਾਜ਼ਰ ਸੀਗੇ। ਬਾਬਾ ਮੱਖਣ ਸਿੰਘ ਜੀ ਸੋ ਤਰਨਾ ਦਲ ਦੇ ਜੋ ਮੁਖੀ ਰਹੇ ਨੇ ਸੱਚਖੰਡ ਵਾਸੀ, ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀਗਾ। ਸੋ ਹੁਣ ਜੋ ਭਾਈ ਸਾਹਿਬ ਭਾਈ ਨੌਜਵਾਨ ਵੀਰ ਜਿਹੜੇ ਨੇ, ਉਹਨਾਂ ਵੱਲੋਂ ਬਾਬਾ ਲਖਵਿੰਦਰ ਸਿੰਘ ਜੀ ਦਾ ਸਰੋਪੇ ਤੇ ਜੋ ਬਸਤਰ ਹੈ ਤੇ ਇੱਕ ਸੋਨੇ ਦੀ ਮੁੰਦਰੀ ਉਹਦੇ ਨਾਲ ਸਨਮਾਨ ਕੀਤਾ ਜਾਣਾ ਹੈ। ਸੋ ਭਾਈ ਬਲਜਿੰਦਰ ਸਿੰਘ ਪੁੱਤਰ ਸਰਦਾਰ ਕੁਲਵੰਤ ਸਿੰਘ ਤੇ ਜੋਬਨਪ੍ਰੀਤ ਸਿੰਘ ਪੁੱਤਰ ਸਰਦਾਰ ਜਸਵੰਤ ਸਿੰਘ, ਤੇ ਇੱਥੇ ਜਿਹੜੇ ਨੌਜਵਾਨ ਵੀਰ ਸੇਵਾ ਕਰਦੇ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੀ ਜਿਹੜੀ ਇਹ ਭਾਵਨਾ ਹੈ, ਉਹ ਗੁਰੂ ਘਰ ਵਿਖੇ ਸੇਵਾ ਕਰਦੇ ਨੇ ਤੇ ਬੜਾ ਚੰਗਾ ਉਪਰਾਲਾ ਹੈ ਜਿਹੜਾ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ ਗ੍ਰੰਥੀ ਸਾਹਿਬ ਦਾ ਸਨਮਾਨ ਕਰਨ ਦਾ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਸੋ ਹੁਣ ਮੈਂ ਬੇਨਤੀ ਕਰਦਾ ਕਿ ਭਾਈ ਸਾਹਿਬ ਜੀ ਆਣ ਕੇ ਬਾਬਾ ਲਖਵਿੰਦਰ ਸਿੰਘ ਜੀ ਦਾ ਸਨਮਾਨ ਕਰਨ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਮੈਂ ਧੰਨਵਾਦ ਕਰਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਤੇ ਇੱਥੋਂ ਦੀ ਸਮੂਹ ਸਾਧ ਸੰਗਤ ਤੇ ਪ੍ਰਬੰਧਕਾਂ ਦਾ ਤੇ ਨੌਜਵਾਨ ਵੀਰਾਂ ਦਾ ਖਾਸ ਕਰਕੇ, ਜਿਹੜੇ ਬੜੇ ਹੀ ਪਿਆਰ ਸਤਿਕਾਰ ਤਨ ਮਨ ਧਨ ਦੇ ਨਾਲ ਇਸੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਨੇ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਸੋ ਜਿਨ੍ਹਾਂ ਦੀ ਪਦਵੀ ਬਹੁਤ ਉੱਚੀ ਹੈ, ਤੇ ਇਹ ਜਿਹੜੀ ਜੋਤ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਇਸ ਨੂੰ ਆਪਾਂ ਹਾਜ਼ਰ ਨਾਜ਼ਰ ਗੁਰੂ ਮੰਨਦੇ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀ। ਸੋ ਜਿਹੜੇ ਭਾਵਨਾ ਦੇ ਨਾਲ ਸਤਿਗੁਰਾਂ ਦੇ ਚਰਨਾਂ 'ਚ ਸੀਸ ਨਿਵਾਉਂਦੇ ਨੇ, ਸੋ ਉਹਨਾਂ ਨੂੰ ਸਤਿਗੁਰੂ ਜੀ ਹਰੇਕ ਦਾਤ ਇੱਥੋਂ ਪ੍ਰਾਪਤ ਹੁੰਦੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਬੱਤ ਸੰਗਤਾਂ ਦਾ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਬਹੁਤ ਸੋਹਣਾ ਉਪਰਾਲਾ ਵੀਰਾਂ ਵੱਲੋਂ, ਗੁਰੂ ਘਰ ਦੇ ਵਜ਼ੀਰ ਦਾ ਸਤਿਕਾਰ ਕਰਨਾ ਅਤੀ ਜ਼ਰੂਰੀ। ਸੋ ਹੁਣ ਮੈਂ ਬੇਨਤੀ ਕਰਦਾ ਇੱਕ ਛੋਟੀ ਜਿਹੀ ਬੱਚੀ ਨੂੰ।